ਮਟਾਲਾ ਦੇ ਸਗਰਪੁਰੇ ਦਾ ਰਹਿਣ ਵਾਲਾ ਰਾਜਾ ਨਾਮ ਦਾ ਨੌਜਵਾਨ ਜਿਸ ਦੀ ਉਮਰ ਕਰੀਬ 16 ਸਾਲ ਹੈ ਪਿਛਲੇ 15 ਦਿਨਾਂ ਤੋਂ ਜਲੰਧਰ ਗਿਆ ਪਰ ਵਾਪਸ ਨਹੀਂ ਆਇਆ ਗੁਮਸ਼ੁਦਾ ਨੌਜਵਾਨ ਦੀ ਮਾਂ ਨੇ ਦੱਸਿਆ ਕਿ ਉਸ ਦਾ ਬੇਟਾ ਹਰ ਹਫਤੇ ਜਲੰਧਰ ਚਰਚ ਜਾਂਦਾ ਸੀ ਤੇ ਵਾਪਸ ਆ ਜਾਂਦਾ ਸੀ ਪਰ ਕਰੀਬ ਪਿਛਲੇ 15 ਦਿਨਾਂ ਤੋਂ ਵਾਪਸ ਨਹੀਂ ਆਇਆ ਮੇਰਾ ਬੇਟਾ ਦਿਮਾਗੀ ਤੌਰ ਤੇ ਵੀ ਬਿਮਾਰ ਹੈ ਜਿਸ ਸੰਬੰਧੀ ਇਤਲਾਹ ਦੇਣ ਵਾਲੇ ਨੂੰ ਇਨਾਮ ਵੀ ਦਿੱਤਾ ਜਾਵੇਗਾ ਜੀ.ਬੀ.ਸੀ. ਅਪਡੇਟ ਦੇ ਲਈ ਗੁਰਦਾਸਪੁਰ ਤੋਂ ਲੱਪਰੇ ਸਿੰਘ ਖੁਸ਼ੀਪੁਰ ਦੀ ਰਿਪੋਰਟ ਮੇਜੀ ਕੀ ਕਰ ਲਈ ਜੀ ਬਸ ਚਾੜਾ ਚਰਚੇ ਚ ਗਿਆ ਹੀ ਅੱਗੇ ਸੰਡੇ ਦੀ ਸੰਡੇ ਜਾਂਦਾ ਹੀ ਮੁਰਕੇ ਵਾਪਸ ਨਹੀਂ ਆਇਆ ਬਸ ਸਟੈਂਡ ਹੀ ਗੋਮ ਹੋ ਗਿਆ ਕਿਹੜੇ ਚਰਚ ਜਾਂਦੇ ਸੀ ਉਹ ਨੂਲੇ ਦੀ ਕਿੱਥੇ ਖਾਂਬੜੇ ਉਹ ਕਿੱਥੇ ਜੀ ਗਿਲੰਦਰ ਚ ਜੀ ਹਾਂ ਜੀ ਹਾਂ ਜੀ ਤੋਂ ਉਤੋਂ ਬਸ ਸਟੈਂਡ ਤੋਂ ਹੀ ਗੋਮ ਹੋ ਗਿਆ ਤੇ ਹਰ ਸੰਡੇ ਦੀ ਛੰਡੇ ਜਾਂਦਾ ਹੀ ਮੁਰਕੇ ਵਾਪਸ ਨਹੀਂ ਆਇਆ ਸੇ ਉੱਥੇ ਬੱਸ ਸਟੈਂਡ ਤੋਂ ਗੁੰਮ ਹੋ ਗਿਆ ਮੁਰਕੇ ਉਹ ਆਇਆ ਹੀ ਨਹੀਂ ਘਰ ਛੰਡੇ ਦੇ ਛੰਡੇ ਜਾਂਦਾ ਹੀ ਬੱਸ ਸਟੈਂਡ ਤੇ ਤੁਸੀਂ ਕਿਸੇ ਨੂੰ ਉਤਲਾਹ ਕੀਤੀ ਜਾਂ ਲੱਭਣ ਦੀ ਕੋਸ਼ਿਸ਼ ਕੀਤੀ ਉਹਨੂੰ ਹਾਂਜੀ ਗਏ ਹਾਂ ਲੱਭਣ ਗਏ ਹੀ ਤੇ ਉੱਥੇ ਲੱਭਾ ਨਹੀਂ ਹੈਗਾ ਛਟਿਆਰ ਵੀ ਉੱਥੇ ਲਾ ਕੇ ਆਏ ਹੀ ਕੀ ਨਾਮ ਸੀ ਆਹ ਰਾਜਾ ਕਿੰਨੀ ਉਮਰ ਸੀ ਉਮਰ ਆਦੀ 14 14 ਸਾਲ ਦਾ ਹੈਗਾ ਤੇ ਪਹਿਲਾਂ ਵੀ ਕਰੀਦਾ ਅਸੀਂ ਉਹਨੂੰ ਨਾ ਪਹਿਲਾਂ ਨਹੀਂ ਦਿਮਾਗ ਤੋੜਦਾ ਤੇ ਥੋੜਾ ਜਿਹਾ ਕਰਕੇ ਹੀ ਕੀ ਘਰ ਨੂੰ ਜਾਂਦਾ ਸੀ ਹਾਂਜੀ ਕੀ ਕੋਹਰ ਲਵੰਦੇ ਲੋਕਾਂ ਅੰਗੇ ਅਈ ਤੱਕ ਕੇ ਕੇ ਚਰਚਵਾ ਲੰਦ ਸੇ ਕਦੇ ਕੇ ਨਹੀਂ ਇਹ ਚੰਦਾ ਦੂੰਦਾ ਰਿਹਾ ਏ ਜੇ ਕੋਈ ਨਹੀਂ ਚਰਚ ਚ ਇਹ ਛੱਡੇ ਦੀ ਛੱਡੇ ਜਾਂਦਾ ਰਿਹਾ ਤੇ ਮੁੜ ਕੇ ਵਾਪਸ ਆਇਆ ਨਹੀਂ ਹੈਗਾ ਮੈਂ ਬੇਨਤੀ ਕਰਨੀ ਆ ਅਪੀਲ ਕਰਨੇ ਆ ਕਿ ਜਿੱਥੇ ਵੀ ਮੇਰਾ ਬੇਟਾ ਹੈਗਾ ਨਾ ਮੈਨੂੰ ਵਾਪਸ ਮਿਲਣਾ ਚਾਹੀਦਾ ਮੈਂ 10000 ਰੁਪਏ ਨਾਮ ਦੇਣੇ ਚਾਹ ਰਾ ਹਾਂ ਰਾ ਨੰਬਰ ਲੈ ਹਾਂਜੀ ਹੋਰ ਨੰਬਰ ਲੈ ਸੀ ਹਾਂਜੀ ਮੇਰਾ ਵੀ ਭਵਨਾਲ ਲਿਖਦੇ ਜਿਹੜਾ ਨੰਬਰ ਆ ਗਿਆ ਉਹ ਤਾਂ ਫੜ ਫੜ ਮੈਂ ਤਾਂ ਕਹਿੰਦੀ ਕਿ ਅਧਰਾਨ ਕਰਨਾ ਪੁੱਛਦਾ ਨਾ ਨੰਬਰ ਲੈ ਜੀ ਪਤਾ ਨਹੀਂ ਯਕੀਨ ਹੈ ਸਰ ਜੀ ਰੋਟੀ ਖਾਂਦਾ ਜੀ ਨੌਜ ਆਪਣੇ ਭਾਈ ਰਿੰਕੂ ਕੀ ਗੱਲ ਕਹਿੰਦੇ ਭਾਜੀ ਮੇਰਾ ਭਰਾ ਛੋਟਾ ਰਾਜਾ ਪਹਿਲਾਂ ਚਰਚੀ ਜਾਂਦਾ ਹੈ ਭਾਜੀ ਉਟਾਲਿਓ ਖਾਂਬੜੇ ਚਰਚੀ ਕਰੀ ਆ ਜਾਂਦਾ ਹੀ ਤੇ ਕਈ ਟੁੱਟ ਜਾਂਦਾ ਹੀ ਤੇ ਥੋੜਾ ਦੇਣੀ ਹੋਇਆ 10-5 ਦਿਨ ਹੋਇਆ ਉਹ ਐਸ ਵਾਰ ਭਾਈ ਜਨਦਰ ਚਰਚੇ ਦੇ ਵਿੱਚੋਂ ਵਾਪਸ ਨਹੀਂ ਆਇਆ ਪਟਾਲੀ ਕਿੰਨੀ ਮੋਰੀ ਨਾਲ ਸੀ ਹਾਂਜੀ 16-16 ਸਾਲ ਤੇ ਮੈਂ ਭਾਈ ਬਹੁਤ ਦੁਖੀ ਹਾਂ ਮੈਂ ਬਹੁਤ ਕੱਲ ਪਰਸੋਂ ਦਾ ਰੋਂਦਾ ਹਾਂ ਪਰ ਸ਼ਾਂਉਂਦਾ ਮੇਰੀ ਮਾਤਾ ਬਹੁਤ ਦੁਖੀ ਹੈ ਉਹ ਵੀ ਰੋ ਰੋ ਕੇ ਕੰਬਲੀ ਹੁੰਦੀ ਹੈ ਜਿੰਨੂੰ ਵੀ ਕਿਨੂੰ ਲੱਭਦਾ ਮੈਂ ਨਾਮ ਦੇਣ ਨੂੰ ਭਾਈ ਤਿਆਰ ਹਾਂ ਜਿਹੜਾ ਤੁਹਾਡਾ ਬ੍ਰਦਰ ਸੀਗਾ ਰਾਜਾ ਹਾਂਜੀ ਉਹ ਪਹਿਲਾਂ ਵੀ ਕਿ ਗੰਦ ਉਹਨਾਂ ਦੀ ਦਿਮਾਗੀ ਸੁਣਤ ਨਹੀਂ ਸੀ ਹਾਂਜੀ ਹਾਂਜੀ ਦਿਮਾਗੀ ਥੋੜਾ ਜਿਹਾ ਭਾਈ ਸਿੱਧਾ ਹੀ ਵਿਲਾਮ ਜਾਂਦੇ ਰਹੀ ਤੇ ਉਹਨਾਂ ਨੂੰ ਬਿਲਕੁਲ ਪਤਾ ਨਹੀਂ ਲੱਗਾ ਕਿ ਚੰਦਰਬਾਹਟਾਂ ਦੇ ਵਿੱਚ ਮਲਕ ਗੁੰਮ ਹੋ ਗਿਆ ਹੈ ਭਾਜੀ ਕੀ ਅਪੀਲ ਕਰਨਾ ਚਾਹੁੰਦੇ ਲੋਕਾਂ ਨੂੰ ਫੇਰ ਭਾਈ ਹੱਥ ਜੋੜ ਕੇ ਬੇਨਤੀ ਕਰਨਾ ਵਾ ਜਿੰਨੂੰ ਵੀ ਲੱਭਦਾ ਵਾ ਉਹ ਮੈਨੂੰ ਨੰਬਰ ਤੇ ਫੋਨ ਕਰਨ ਤੇ ਮੈਂ ਹੱਥ ਜੋੜ ਕੇ ਬੇਨਤੀ ਕਿ ਮੈਂ ਉਹਨਾਂ ਦਾ ਨਾਮ ਲੈਣ ਨੂੰ ਤਿਆਰ ਆ ਕੋਡੋ ਸਾਹਮਣੇ ਵੀ ਕਰਦੇ ਤੇ ਚੰਮ ਕਿਹਾ ਗੱਦ ਵਿੱਚ ਬੜਾਈ ਰੋਈਆਂ ਨੇ ਧਿਆਨ ਕਰ ਮੈਨੂੰ ਮਿਲਣ ਦੀ ਵੀ ਦੇ ਕੋਈ ਮੇਰੇ ਕੋਲ ਆ ਦੇ ਕਦੋਂ ਰੋਇਆ ਕਿਉਂ ਯਾ ਫਿਰ ਉਹ ਟੇਕੀ ਬੋਲ ਰਹੀ ਹਾਂ ਯਾਤਰਾ ਚੇਰਦੀ ਬੋਲ ਰਿਹਾ ਪਤਾ ਨਹੀਂ ਲੱਗਦਾ ਸੱਨੇ ਲੱਗਦਾ